ਅੱਜ ਕਿਸਮਤ ਮੇਰੇ ਗੀਤਾਂ ਦੀ ਹੈ ਕਿਸ ਮੰਜ਼ਲ 'ਤੇ ਆਣ ਖੜ੍ਹੀ, ਜਦ ਗੀਤਾਂ ਦੇ ਘਰ ਹਨੇਰਾ ਏ ਤੇ ਬਾਹਰ ਮੇਰੀ ਧੁੱਪ ਚੜ੍ਹੀ। ਇਸ ਸ਼ਹਿਰ 'ਚ ਮੇਰੇ ਗੀਤਾਂ ਦਾ ਕੋਈ ਇੱਕ ਚਿਹਰਾ ਵੀ ਵਾਕਫ਼ ਨਹੀਂ, ਪਰ ਫਿਰ ਵੀ ਮੇਰੇ ਗੀਤਾਂ ਨੂੰ ਆਵਾਜ਼ ਦੇਵੇ ਗਲੀ ਗਲੀ। ਮੈਨੂੰ ਲੋਕ ਕਹਿਣ ਮੇਰੇ ਗੀਤਾਂ ਨੇ ਮਹਿਕਾਂ ਦੀ ਜੂਨ ਹੰਢਾਈ ਏ, ਪਰ ਲੋਕ ਵਿਚਾਰੇ ਕੀ ਜਾਣਨ ਗੀਤਾਂ ਦੀ ਵਿਥਿਆ ਦਰਦ ਭਰੀ। ਮੈਂ ਹੰਝੂ ਹੰਝੂ ਰੋ ਰੋ ਕੇ ਆਪਣੀ ਤਾਂ ਓਧ ਹੰਢਾ ਬੈਠਾ, ਕਿੰਜ ਓਧ ਹੰਢਾਵਾਂ ਗੀਤਾਂ ਦੀ, ਜਿਨ੍ਹਾਂ ਗੀਤਾਂ ਦੀ ਤਕਦੀਰ ਸੜੀ। ਕਿਸ ਉਮਰੇ ਮੇਰੇ ਗੀਤਾਂ ਨੂੰ ਅੱਜ ਗੂੜ੍ਹੀ ਨੀਂਦਰ ਆਈ ਏ, ਜਦ ਦਿਲ ਦੇ ਵਿਹੜੇ ਪੀੜਾਂ ਦੀ ਹੈ ਗੋਡੇ ਗੋਡੇ ਧੁੱਪ ਚੜ੍ਹੀ। ਮੇਰੇ ਗੀਤਾਂ ਭਰੀ ਕਹਾਣੀ ਦਾ ਅੱਜ ਅੰਤ ਗਜ਼ਬ ਦਾ ਹੋਇਆ ਏ, ਜਦ ਆਈ ਜਵਾਨੀ ਗੀਤਾਂ ਦੀ, ਗੀਤਾਂ ਦੀ ਅਰਥੀ ਉੱਠ ਚੱਲੀ। ਅੱਜ ਕਿਸਮਤ ਮੇਰੇ ਗੀਤਾਂ ਦੀ ਹੈ ਕਿਸ ਮੰਜ਼ਲ 'ਤੇ ਆਣ ਖੜ੍ਹੀ, ਜਦ ਗੀਤਾਂ ਦੇ ਘਰ ਹਨੇਰਾ ਏ ਤੇ ਬਾਹਰ ਮੇਰੀ ਧੁੱਪ ਚੜ੍ਹੀ, ਬਾਹਰ ਮੇਰੀ ਧੁੱਪ ਚੜ੍ਹੀ।